ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਪਿੰਡ ਕਮਾਲੂ ਵਿਖੇ ਕਣਕ ਦੇ ਰੱਖ ਰਖਾਵ ਨੂੰ ਲੈ ਕੇ ਹੋਈ ਫਾਇਰਿੰਗ। ਮਾਨਯੋਗ ਡੀਐਸਪੀ ਰਾਜੇਸ਼ ਸਨੇਹੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਦਿੱਤੀ ਕਿ ਪਿੰਡ ਕਮਾਲੂ ਵਿਖੇ ਕਣਕ ਦੇ ਰੱਖ ਰਖਾਵ ਨੂੰ ਲੈ ਕੇ ਹੋਏ ਝਗੜੇ ਦੌਰਾਨ ਕੀਤੀ ਗਈ ਫਾਇਰਿੰਗ। ਫਾਇਰਿੰਗ ਦੌਰਾਨ ਤਿੰਨ ਰਾਊਂਡ ਮਾਰੇ ਚਲਾਏ ਗਏ ਤੇ ਪੁਲਿਸ ਵੱਲੋਂ ਇਸ ਦੇ ਉੱਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਦਿੱਤੀ ਗਈ ਹੈ। ਆਓ ਆਪਾਂ ਜਾਣਦੇ ਹਾਂ ਪੂਰਾ ਮਾਮਲਾ ਡੀਐਸਪੀ ਰਾਜੇਸ਼ ਸਨੇਹੀ ਦੀ ਜ਼ੁਬਾਨੀ, ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਦੇ ਬਾਬਤ।
ਡਾਕਟਰ ਸਾਹਿਬ, ਕੀ ਮਾਮਲਾ ਸੀ, ਕਿਉਂ ਇਹ ਫਾਇਰਿੰਗ ਹੋਈ ਹੈਗੀ ਹੈ, ਕੀ ਗੱਲ ਹੋਈ?
ਕੱਲ ਮਿਤੀ ਉੱਨੀ ਚਾਰ ਪੱਚੀ ਨੂੰ ਵਕਤ ਕਰੀਬ ਦੋ ਕੁ ਵਜੇ ਦੇ, ਢਾਈ ਵਜੇ ਦੇ ਕੱਲ ਸ਼ਾਮ ਜਿਹੜਾ ਹੈਗਾ ਇੱਕ ਸੂਚਨਾ ਮੌਸੂਲ ਹੋਈ ਸੀਗੀ ਐਸਐਚਓ ਰਾਮਾ ਨੂੰ ਕਿ ਕਮਾਲੂ ਫਾਇ- ਅਹ ਪਿੰਡ ਵਿਖੇ ਜਿਹੜੀ ਹੈਗੀ ਹੈ ਖੇਤਾਂ ਦੇ ਵਿੱਚ ਕੋਈ ਫਾਇਰਿੰਗ ਹੋਈ ਹੈ, ਜਿਹਦੇ ਵਿੱਚ ਜਿਹੜਾ ਹੈਗਾ ਸੁਖਪਾਲ ਸਿੰਘ ਪੁੱਤਰ ਵਿਸਾਖਾ ਸਿੰਘ ਵਾਸੀ ਕਮਾਲੂ ਦੇ ਬਿਆਨਾਂ ਦੇ ਉੱਪਰ ਜਿਹੜਾ ਹੈਗਾ ਉਹਦੇ ਲੜਕੇ ਜਗਤਾਰ ਸਿੰਘ ਦੇ ਉੱਪਰ ਇੱਕ ਜਿਹੜਾ ਹੈਗਾ ਉਹ ਮੁਕੱਦਮਾ ਦਰਜ ਕੀਤਾ ਗਿਆ ਹੈਗਾ ਅੰਡਰ ਸੈਕਸ਼ਨ ਇੱਕ ਸੌ ਨੌਂ ਤੇ ਜਿਹੜਾ ਹੈਗਾ ਇੱਕ ਸੌ ਪੰਦਰਾਂ ਦੋ ਬੀਐਨਐਸ ਸਤਾਈ ਚੁਰੰਜਾ ਉਨਾਹਠ ਆਰਮਜ਼ ਐਕਟ ਦੇ, ਤੇ ਉਹ ਜਿਹੜਾ ਦੋਸ਼ੀ ਫਰਾਰ ਹੈ ਤੇ ਇਹ ਉਮੀਦ ਹੈ ਛੇਤੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਕੀ ਕਾਰਨ ਕੀ ਹੋਇਆ ਸਰ? ਪਹਿਲੀ ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿਉਂ ਫਾਇਰਿੰਗ ਕਰਨੀ ਕੀਤੀ, ਆਪਦੇ ਪਿਤਾ ਦੀ ਕੀਤੀ ਹੈ ਮੁੰਡੇ ਦੀ?
ਇਹਦੇ ਬਿਆਨਾਂ ਦੇ ਅਨੁਸਾਰ ਜਿਹੜਾ ਹੈਗਾ ਅਹ, ਮਦਈ ਦੇ ਬਿਆਨਾਂ ਦੇ ਅਨੁਸਾਰ ਸੁਖਪਾਲ ਸਿੰਘ ਦੇ ਵੀ ਇਹ ਜਿਹੜਾ ਹੈਗਾ ਕੱਲ ਕਣਕ ਵੱਢਣ ਲਈ ਆਪਣੇ ਮੁੰਡਿਆਂ ਦੇ ਨਾਲ ਜਿਹੜਾ ਹੈਗਾ ਖੇਤਾਂ 'ਚ ਗਿਆ ਸੀ, ਜਿੱਥੇ ਕਣਕ ਰੱਖਣ ਤੇ ਵੇਚਣ ਨੂੰ ਲੈ ਕੇ ਇਹਨਾਂ ਦੀ ਆਪਸ ਦੇ ਵਿੱਚ ਕਹਾ ਸੁਣੀ ਹੋ ਗਈ, ਜਿਹਨੂੰ ਲੈ- ਅਹ ਦੇਖਦੇ ਹੋਏ ਜਿਹੜਾ ਹੈਗਾ ਜਾਂ ਮਨ 'ਚ ਖੁੰਦਕ ਰੱਖਦੇ ਹੋਏ ਇਹਦੇ ਬੇਟੇ ਨੇ ਇਹਦੇ ਤੇ ਜਿਹੜੇ ਹੈਗੇ ਆ ਫਾਇਰਿੰਗ ਕਰ ਦਿੱਤੀ।
ਕਿੰਨੇ ਕੁ ਫਾਇਰ ਹੋਏ ਸਰ, ਕਿਸ ਤਰ੍ਹਾਂ ਹਾਲਾਤ ਕਿਸ ਤਰ੍ਹਾਂ ਦੇ?
ਇਹਦੇ 'ਚ ਤਿੰਨ ਫਾਇਰ ਜਿਹੜੇ ਹੈਗੇ ਆ ਅਹ ਹੋਣੇ ਬਿਆਨ ਹੋਏ ਆ ਤੇ ਉਹਦੇ ਵਿੱਚ ਜਿਹੜੀਆਂ ਫਾਇਰ ਇੰਜਰੀਜ਼ ਤੇ ਆਈਆਂ ਹੈਗੀਆਂ, ਇਹ ਜਿਹਦੇ ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ।
ਹਾਲਾਤ ਕਿਸ ਤਰ੍ਹਾਂ ਦੇ ਨੇ?
ਹਾਲਾਤ ਜਿਹੜਾ ਹੈਗਾ ਅੰਡਰ ਜਿਹੜਾ ਹੈਗਾ ਆਊਟ ਆਫ ਡੇਂਜਰ ਹੈ ਇਹ ਸੁਖਪਾਲ ਸਿੰਘ ਜਿਹੜਾ ਹੈਗਾ, ਤੇ ਦੋਸ਼ੀ ਹਾਲ ਦੀ ਘੜੀ ਫਰਾਰ ਹੈ ਤੇ ਛੇਤੀ ਉਹਨੂੰ ਅਹ, ਰੇ- ਅਹ, ਟੀਮਾਂ ਜਿਹੜੀਆਂ ਹੈਗੀਆਂ ਰੇਡਾਂ ਕਰ ਰਹੀਆਂ ਤੇ ਛੇਤੀ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਅਸਲਾ ਸਰ ਇਹਦਾ ਆਪਦਾ ਆਪਣਾ ਸੀ ਜਾਂ ਕੋਈ?
ਹਾਂ, ਸਤਾਈ ਚੁਰੰਜਾ ਨਾਲ ਹਮ ਦੇ ਤਾਂ ਲਾਇਸੈਂਸੀ ਅਸਲਾ ਸੀਗਾ, ਤਾਂ ਹੀ ਇਹਦੇ ਤੇ ਜਿਹੜੀ ਸਤਾਈ ਅੰਡਰ ਸੈਕਸ਼ਨ ਸਤਾਈ ਐਵੀਡੈਂਸ ਜਿਹੜੀ ਸਤਾਈ ਆਰਮਜ਼ ਐਕਟ ਦੇ ਲਾਈ ਹੈਗੀ ਹੈ ਧਾਰਾ, ਤੇ ਬਾਕੀ ਜਿਹੜਾ ਹੈ ਵੈਰੀਫਾਈ ਕਰਾਂਗੇ, ਉਸ ਤੋਂ ਬਾਅਦ ਜਦੋਂ ਅਰੈਸਟ ਹੋਊਗਾ ਉਸ ਤੋਂ ਬਾਅਦ ਦੇਖਦੇ ਹਾਂ।
ਇਹਦੇ ਨਾਲ ਹੋਰ ਵੀ ਕੋਈ ਵਿਅਕਤੀ ਸੀ ਜੋ?
ਨਹੀਂ, ਇਹਦੇ ਨਾਲ ਜਿਹੜੇ ਇਹਦਾ ਭਰਾ ਜਿਹੜਾ ਦੂਸਰਾ ਸੀਗਾ, ਪਰ ਇਹਨੇ ਬਿਆਨ ਜਿਹੜਾ ਹੈਗਾ ਉਹ ਇੱਕੋ ਲੜਕੇ ਦੇ ਖਿਲਾਫ ਜਿਹੜਾ ਹੈਗਾ ਆਪਣੇ ਉਹ ਲਿਖਾਇਆ ਹੈਗਾ ਜਿਹਨੇ ਇਹਦੇ ਤੇ ਫਾਇਰਿੰਗ ਕੀਤੀ ਸੀ, ਜਗਤਾਰ ਸਿੰਘ।